ਓਏ ਮੈਂ ਜੱਟ ਕਰਮਾਂ ਦਾ ਖੋਟਾ, ਨੈਣੀਂ ਨੀਰ ਤੇ ਹੱਥ ਵਿੱਚ ਸੋਟਾ। ਓਏ ਮੈਂ ਯਾਰ ਸਲੇਟੀ ਦਾ, ਯਾਰੋ ਲੱਭਦਾ ਫਿਰਾਂ ਟਿਕਾਣਾ ਮੈਂ ਚੂਚਕ ਦੀ ਬੇਟੀ ਦਾ। ਯਾਰੋ ਲੱਭਦਾ ਫਿਰਾਂ ਟਿਕਾਣਾ ਮੈਂ ਚੂਚਕ ਦੀ ਬੇਟੀ ਦਾ। ਵੇ ਮੈਂ ਕੰਨ ਪੜਵਾ ਕੇ ਆਇਆ, ਰੋ ਰੋ ਆਪਣਾ ਰੂਪ ਗਵਾਇਆ। ਓਏ ਮੈਂ ਕੰਨ ਪੜਵਾ ਕੇ ਆਇਆ, ਰੋ ਰੋ ਆਪਣਾ ਰੂਪ ਗਵਾਇਆ। ਡਾਢਾ ਯਾਰ ਉਹਦੀ ਤੜਫਾਇਆ, ਰੱਖੀਂ ਖੈਰ ਤੂੰ ਮੇਰੇ ਖੁਦਾਇਆ। ਕਿਤੇ ਵਾਲ ਵਿੰਗਾ ਨਾ ਹੋ ਜਾਏ ਹੈ ਰਾਂਝਣ ਦੀ ਰੰਝੇਟੀ ਦਾ। ਯਾਰੋ ਲੱਭਦਾ ਫਿਰਾਂ ਟਿਕਾਣਾ ਮੈਂ ਚੂਚਕ ਦੀ ਬੇਟੀ ਦਾ। ਯਾਰੋ ਲੱਭਦਾ ਫਿਰਾਂ ਟਿਕਾਣਾ ਮੈਂ ਚੂਚਕ ਦੀ ਬੇਟੀ ਦਾ। ਓਏ ਮੈਂ ਵਿਛੜੇ ਯਾਰ ਨੂੰ ਟੋਲਾਂ, ਕਿਸ ਨਾਲ ਦਿਲ ਦੇ ਦੁੱਖੜੇ ਫੋਲਾਂ। ਓਏ ਮੈਂ ਵਿਛੜੇ ਯਾਰ ਨੂੰ ਟੋਲਾਂ, ਕਿਸ ਨਾਲ ਦਿਲ ਦੇ ਦੁੱਖੜੇ ਫੋਲਾਂ। ਵੇ ਮੈਂ ਝੂਠ ਰਤਾ ਨਾ ਬੋਲਾਂ, ਜਿੰਦ ਨੂੰ ਯਾਦ ਦੀ ਖਾਤਰ ਰੋਲਾਂ। ਪਰ ਮੈਂ ਰੋ ਰੋ ਦਵਾਂ ਦੁਹਾਈਆਂ, ਇੰਜ ਨੀ ਪਿਆਰ ਸਮੇਟੀ ਦਾ। ਯਾਰੋ ਲੱਭਦਾ ਫਿਰਾਂ ਟਿਕਾਣਾ ਮੈਂ ਚੂਚਕ ਦੀ ਬੇਟੀ ਦਾ। ਭਾਵੇਂ ਛੋੜ ਗਈ ਉਹ ਅੱਜ ਤੋਂ, ਦਿਲ ਨੂੰ ਤੋੜ ਗਈ ਉਹ ਅੱਜ ਤੋਂ। ਭਾਵੇਂ ਛੋੜ ਗਈ ਉਹ ਅੱਜ ਤੋਂ, ਦਿਲ ਨੂੰ ਤੋੜ ਗਈ ਉਹ ਅੱਜ ਤੋਂ। ਮੁਖ ਨੂੰ ਮੋੜ ਗਈ ਉਹ ਅੱਜ ਤੋਂ, ਰਾਤ ਨਿਚੋੜ ਗਈ ਉਹ ਅੱਜ ਤੋਂ। ਕੰਗ ਹੱਥੀਂ ਦੁੱਧ ਪਿਆ ਕੇ, ਕੰਗ ਹੱਥੀਂ ਦੁੱਧ ਪਿਲਾ ਕੇ ਮਾਰ ਲਈ ਨਾਗ ਲਪੇਟੀ ਦਾ। ਯਾਰੋ ਲੱਭਦਾ ਫਿਰਾਂ ਟਿਕਾਣਾ ਮੈਂ ਚੂਚਕ ਦੀ ਬੇਟੀ ਦਾ। ਯਾਰੋ ਲੱਭਦਾ ਫਿਰਾਂ ਟਿਕਾਣਾ ਮੈਂ ਚੂਚਕ ਦੀ ਬੇਟੀ ਦਾ।